Sarbjit sangrurvi ਦੀ ਕਵਿਤਾ ਪੀ ਦਾਰੂ ਉਸਦੀ ਯਾਦ ਵਿੱਚ, ਪੀ ਦਾਰੂ ਉਸਦੀ ਯਾਦ ਵਿੱਚ ਸੰਗਰੂਰਵੀ ਰੁੱਲਿਆ ਨਹੀਂ ਜਾਣਾ, ਸੰਗਰੂਰਵੀ ਰੁੱਲਿਆ ਨਹੀਂ ਜਾਣਾ। ਗੀਤ ਮੇਰਾ ਸਹਾਰਾ ਜੀਣ ਲਈ, ਗੀਤ ਮੇਰਾ ਸਹਾਰਾ ਜੀਣ ਲਈ, ਯਾਦਾਂ ਸਹਾਰੇ ਬਿੰਦਰੇ ਜੀਵਾਂਗਾ, ਯਾਦਾਂ ਸਹਾਰੇ ਬਿੰਦਰੇ ਜੀਵਾਂਗਾ। ਜਿਉਂਦਿਆਂ ਜੀ ਤਾਂ ਉਸਨੂੰ ਹੁਣ ਭੁੱਲਿਆ ਨਹੀਂ ਜਾਣਾ, ਜਿਉਂਦਿਆਂ ਜੀ ਤਾਂ ਉਸਨੂੰ ਹੁਣ ਭੁੱਲਿਆ ਨਹੀਂ ਜਾਣਾ। ਭੁੱਲਣਾ ਚਾਹਾਂ ਬੇਸ਼ੱਕ ਭੁੱਲ ਜਾਵੇ, ਭੁੱਲਣਾ ਚਾਹਵੇ ਬੇਸ਼ੱਕ ਭੁੱਲ ਜਾਵੇ, ਰੋਕ ਨਹੀਂ ਸਕਦਾ ਉਸਨੂੰ ਹੁਣ।